ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਮੈਂ ਤੁਹਾਡੇ ਨਾਲ ਅਰਬੀ ਦੀ ਰਸਮੀ ਸੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੀ। ਮੈਂ ਆਪਣੇ ਘਰ ਦੇ ਵਿੱਚ ਅਰਬੀ ਦੀ ਰਸਮੀ ਸੀ ਸਬਜ਼ੀ ਕਿੱਦਾਂ ਬਣਾ ਕੇ ਤਿਆਰ ਕਰਦੀ ਹਾਂ, ਮੈਂ ਤੁਹਾਡੇ ਨਾਲ ਉਹ ਵਾਲਾ ਤਰੀਕਾ ਜਿਹੜਾ ਸ਼ੇਅਰ ਕਰਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਅਤੇ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ। ਇੱਥੇ ਆਪਾਂ ਨੇ ਅੱਧਾ ਕਿਲੋ ਅਰਬੀ ਲਈ ਆ। ਅਰਬੀ ਨੂੰ ਆਪਾਂ ਨੇ ਹਲਕਾ ਜਿਹਾ ਬਸ ਸਕਰਬ ਜਿਹਾ ਕਰਨਾ ਹੈ, ਇੱਦਾਂ ਦਾ ਛਿਲਕਾ ਜਿਹੜਾ ਆਸਾਨੀ ਦੇ ਨਾਲ ਉਤਰ ਜਾਂਦਾ ਹੈ ਜੀ। ਸਾਰੀਆਂ ਅਰਬੀਆਂ ਨੂੰ ਆਪਾਂ ਇਸ ਤਰ੍ਹਾਂ ਛਿੱਲ ਲੈਣਾ ਹੈ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਵਾਂ ਜੀ, ਅਰਬੀ ਜਦੋਂ ਆਪਾਂ ਛਿੱਲਣੀ ਹੈ, ਛਿਲਕਾ ਉਤਾਰਨ ਤੋਂ ਪਹਿਲਾਂ ਤੁਸੀਂ ਹੱਥਾਂ ਉੱਤੇ ਸਰ੍ਹੋਂ ਦਾ ਤੇਲ ਜਿਹੜਾ ਥੋੜ੍ਹਾ ਜਿਹਾ ਲਗਾ ਲੈਣਾ ਹੈ। ਵੀਡੀਓ ਸਕਿੱਪ ਹੋ ਗਈ ਸੀ, ਸੋ ਮੈਂ ਤੁਹਾਨੂੰ ਨਹੀਂ ਦਿਖਾ ਪਾਈ। ਹਲਕਾ ਜਿਹਾ ਤੇਲ ਬਸ ਆਪਾਂ ਨੇ ਹੱਥਾਂ ਉੱਤੇ ਮਲ ਲੈਣਾ ਹੈ ਜੀ ਸਰ੍ਹੋਂ ਦਾ। ਸਰ੍ਹੋਂ ਦਾ ਤੇਲ ਲਗਾਉਣ ਦੇ ਨਾਲ ਹੱਥਾਂ ਉੱਤੇ ਫਿਰ ਖਾਰਿਸ਼ ਨਹੀਂ ਹੁੰਦੀ ਹੈਗੀ। ਆਪਾਂ ਨੇ ਅਰਬੀਆਂ ਦਾ ਛਿਲਕਾ ਜਿਹੜਾ ਉਤਾਰ ਲਿਆ ਹੈ ਜੀ। ਹੁਣ ਇਹਨਾਂ ਨੂੰ ਨਾ ਆਪਾਂ ਨੇ ਕੱਟਣ ਤੋਂ ਪਹਿਲਾਂ ਹੀ ਧੋਣਾ ਹੈ। ਇਹਨਾਂ ਨੂੰ ਕੱਟ ਕੇ ਨਾ ਧੋਇਓ, ਇਹ ਜਿਹੜੀ ਅਰਬੀਆਂ ਨੇ ਚੀਪ ਜਿਹਾ ਛੱਡ ਦਿੰਦੀਆਂ ਨੇ, ਫਿਰ ਇਹ ਵਧੀਆ ਨਹੀਂ ਬਣਦੀਆਂ। ਸੋ ਇਹਨਾਂ ਨੂੰ ਨਾ ਪਹਿਲਾਂ ਤੁਸੀਂ ਪਹਿਲਾਂ ਹੀ ਧੋ ਲਿਓ। ਮਤਲਬ ਆਪਾਂ ਅਰਬੀਆਂ ਨੂੰ ਧੋ ਲਿਆ ਹੈ ਜੀ। ਧੋ ਕੇ ਹੁਣ ਆਪਾਂ ਕਾਟਨ ਦੇ ਧੋਤੇ ਹੋਏ ਸਾਫ਼ ਸੁਥਰੇ ਪੌਣੇ ਦੇ ਨਾਲ ਥੋੜ੍ਹਾ ਥੋੜ੍ਹਾ ਪੋਚ ਲਵਾਂਗੇ। ਅਰਬੀਆਂ ਨੂੰ ਆਪਾਂ ਨੇ ਪੋਚ ਲਿਆ ਜੀ ਕਾਟਨ ਦੇ ਕੱਪੜੇ ਦੇ ਨਾਲ। ਹੁਣ ਇਹਨਾਂ ਨੂੰ ਆਪਾਂ ਕਟਿੰਗ ਕਰਾਂਗੇ। ਤੁਸੀਂ ਦੇਖੋ, ਚਾਹੋ ਇਹਨਾਂ ਨੂੰ ਲੰਬੇ ਸਾਈਜ਼ ਵਿੱਚ ਵੀ ਕੱਟ ਸਕਦੇ ਹੋ, ਆਪਾਂ ਗੋਲ ਵੀ ਇਹਨਾਂ ਨੂੰ ਕੱਟ ਸਕਦੇ ਹਾਂ। ਸੋ ਮੈਂ ਗੋਲ ਗੋਲ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਾਂਗੀ। ਨਾ ਹੀ ਬਹੁਤੀਆਂ ਬਰੀਕ ਉਹ ਪਤਲਾ ਪਾਸਾ ਕੱਟਣਾ ਹੈ, ਨਾ ਹੀ ਬਹੁਤੀਆਂ ਮੋਟੀਆਂ ਕੱਟਣੀਆਂ ਨੇ। ਬਸ ਹਿਸਾਬ ਜੇ ਦੀਆਂ ਆਪਾਂ ਦੇਖ ਕੇ ਕੱਟ ਲੈਣੀਆਂ ਨੇ ਅਰਬੀਆਂ। ਸਾਰੀਆਂ ਅਰਬੀਆਂ ਨੂੰ ਆਪਾਂ ਕਟਿੰਗ ਕਰ ਲਿਆ ਹੈ ਜੀ। ਆਪਾਂ ਕੜਾਹੀ ਗੈਸ ਉੱਤੇ ਰੱਖੀ ਹੈ ਜੀ। ਇਹਦੇ ਵਿੱਚ ਆਪਾਂ ਤੇਲ ਪਾ ਕੇ ਤੇਲ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਅਰਬੀਆਂ ਫਰਾਈ ਕਰਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਹੈ ਜੀ। ਇਹਨਾਂ ਨੂੰ ਹੁਣ ਆਪਾਂ ਕਰਾਂਗੇ ਜੀ ਫਰਾਈ। ਇਹਨਾਂ ਨੂੰ ਆਪਾਂ ਨੇ ਅਲਟ ਪਲਟ ਕਰਦੇ ਹੋਏ, ਜਿਵੇਂ ਆਪਾਂ ਜਿਮੀਕੰਦ ਫਰਾਈ ਕਰਦੇ ਹਾਂ, ਉੱਦਾਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ ਜੀ। ਜੇ ਤੁਸੀਂ ਇਸ ਤਰ੍ਹਾਂ ਨਹੀਂ ਬਣਾਉਂਦੇ ਸਬਜ਼ੀ, ਤਾਂ ਇੱਕ ਵਾਰ ਤੁਸੀਂ ਜ਼ਰੂਰ ਇੱਦਾਂ ਸਬਜ਼ੀ ਨੂੰ ਫਰਾਈ ਕਰਕੇ ਬਣਾ ਕੇ ਦੇਖਿਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ ਸਬਜ਼ੀ। ਦੇਖੋ, ਇੰਨੀ ਗਰਮੀ ਦੇ ਵਿੱਚ ਤੁਹਾਡੇ ਲਈ ਨਵੀਆਂ ਨਵੀਆਂ ਰੈਸਪੀਜ਼ ਲੈ ਕੇ ਆਉਂਦੇ ਆ, ਥੋੜ੍ਹੀ ਬਹੁਤੀ ਸਪੋਰਟ ਕਰਿਆ ਕਰੋ ਜੀ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ, ਪਲੀਜ਼ ਸਪੋਰਟ ਕਰਿਆ ਕਰੋ। ਤੁਹਾਡੀ ਸਕਦੇ ਹੋ ਜੀ, ਅਰਬੀਆਂ ਦਾ ਕਲਰ ਪਹਿਲਾਂ ਨਾਲੋਂ ਬਰਾਊਨ ਹੋ ਗਿਆ ਏ। ਅਰਬੀਆਂ ਆਪਣੀਆਂ ਫਰਾਈ ਹੋ ਚੁੱਕੀਆਂ ਨੇ। ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਜੀ।
ਸਾਰੀਆਂ ਅਰਬੀਆਂ ਮੈਂ ਇਸੇ ਤਰੀਕੇ ਦੇ ਨਾਲ ਫਰਾਈ ਕਰ ਲਵਾਂਗੀ। ਅਰਬੀਆਂ ਸਾਰੀਆਂ ਫਰਾਈ ਹੋ ਚੁੱਕੀਆਂ ਨੇ ਜੀ। ਇੱਧਰ ਆਪਾਂ ਕੜਾਹੀ ਗੈਸ ਉੱਤੇ ਰੱਖ ਲਈ ਆ। ਇਹਦੇ ਵਿੱਚ ਆਪਾਂ ਇੱਕ ਮੀਡੀਅਮ ਜਿਹੇ ਸਾਈਜ਼ ਦੀ ਜਿਹੜੀ ਕੜਛੀ ਹੁੰਦੀ ਆਪਣੇ ਘਰੇ, ਉਹ ਤੇਲ ਦੀ ਪਾ ਦਾਂਗੇ ਜੀ। ਇੱਧਰ ਤੇਲ ਗਰਮ ਹੋ ਗਿਆ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਛੋਟੀ ਚਮਚ ਜੀਰਾ। ਇੱਧਰ ਅੱਧੀ ਨਾਲੋਂ ਵੀ ਥੋੜ੍ਹੀ ਜਿਹੜੀ ਆਪਾਂ ਅਜਵਾਇਣ ਲਈ ਹੈ, ਅਜਵਾਇਣ ਪਾਉਣੀ ਲਾਜ਼ਮੀ ਹੈ ਜੀ। ਜਿਵੇਂ ਆਲੂਆਂ ਨੂੰ ਕਹਿ ਦਿੰਦੇ ਹੁੰਦੇ ਵੀ ਆਲੂਆਂ 'ਚ ਬੈਬਾਦੀ ਹੁੰਦੀ ਆ, ਜਿਵੇਂ ਉਵੇਂ ਹੀ ਕਹਿ ਦਿੰਦੇ ਆ ਜੀ ਅਰਬੀਆਂ ਵਿੱਚ ਵੀ ਬੈਬਾਦੀ ਹੁੰਦੀ ਹੈ। ਸੋ ਅਜਵਾਇਣ ਥੋੜ੍ਹੀ ਜਿਹੀ ਜ਼ਰੂਰ ਪਾ ਲਿਆ ਕਰੋ। ਜੀਰਾ ਤੇ ਅਜਵਾਇਣ ਜਿਹੜੇ ਆ, ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲੱਗ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਅਤੇ ਅਦਰਕ ਦਾ ਪੇਸਟ। ਲਸਣ ਵੀ ਇਹਦੇ ਵਿੱਚ ਜ਼ਰੂਰੀ ਹੈ ਜੀ। ਲਸਣ ਅਤੇ ਅਦਰਕ ਆਪਾਂ ਥੋੜ੍ਹੀ ਦੇਰ ਇਹਨੂੰ 1 ਮਿੰਟ ਆਪਾਂ ਬਸ ਸੇਕ ਲੱਗਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਪਿਆਜ਼ ਟਮਾਟਰ ਪਾ ਦੇਵਾਂਗੇ। ਇੱਧਰ ਮੈਂ ਦੋ ਵੱਡੇ ਸਾਈਜ਼ ਦੇ ਪਿਆਜ਼ ਤੇ ਦੋ ਵੱਡੇ ਸਾਈਜ਼ ਦੇ ਟਮਾਟਰ ਲਏ ਆ। ਇਹਨਾਂ ਨੂੰ ਵੀ ਹੁਣ ਆਪਾਂ ਪਾ ਦਾਂਗੇ ਜੀ ਵਿੱਚ। ਇਹਨਾਂ ਨੂੰ ਮੈਂ ਧੋ ਸਵਾਰ ਕੇ ਚੌਪ ਕਰ ਲਿਆ ਸੀ। ਪਿਆਜ਼ਾਂ ਨੂੰ ਹੁਣ ਆਪਾਂ ਭੁੱਜਣ ਦੇਵਾਂਗੇ ਜੀ। ਜਦੋਂ ਪਾਣੀ ਇਹਦੇ ਵਿੱਚੋਂ ਸੁੱਕ ਗਿਆ, ਉਦੋਂ ਆਪਾਂ ਇਹਦੇ ਵਿੱਚ ਪਹਿਲਾਂ ਹਰੀਆਂ ਮਿਰਚਾਂ ਪਾ ਦਾਂਗੇ। ਬਾਕੀ ਮਸਾਲੇ ਜਿਹੜੇ ਬੇਸਿਕ ਜਿਹੇ ਮਸਾਲੇ ਨੂੰ ਆਪਾਂ ਬਾਅਦ ਵਿੱਚ ਪਾਵਾਂਗੇ। ਪਿਆਜ਼ਾਂ ਦਾ ਪਹਿਲਾਂ ਨਾਲੋਂ ਪਾਣੀ ਸੁੱਕ ਗਿਆ ਹੈ ਜੀ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਪੰਜ ਛੇ ਹਰੀਆਂ ਮਿਰਚਾਂ ਕੁੱਟੀਆਂ ਹੋਈਆਂ। ਦੇਖੋ, ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਲੈਣੀ ਹੈ। ਸਾਡੇ ਘਰੇ ਜਿਹੜਾ ਥੋੜ੍ਹਾ ਸਪਾਈਸੀ ਜਿਹਾ ਖਾਧਾ ਜਾਂਦਾ ਹੈ, ਤਾਂ ਕਰਕੇ ਮੈਨੂੰ ਮਿਰਚ ਜਿਹੜੀ ਹੈ ਵੱਧ ਪਾਉਣੀ ਪੈਂਦੀ ਹੈ ਜੀ। ਹੁਣ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਇਹ ਦੇਖ ਸਕਦੇ ਹੋ ਜੀ ਤੁਸੀਂ, ਤੜਕੇ ਨੇ ਤੇਲ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਨਮਕ, ਹਲਦੀ, ਮਿਰਚ ਪਾਵਾਂਗੇ। ਟੇਸਟ ਅਕੋਰਡਿੰਗ ਪਾਵਾਂਗੇ ਜੀ ਆਪਾਂ ਨਮਕ, ਅੱਧੀ ਛੋਟੀ ਚਮਚ ਹਲਦੀ ਪਾਵਾਂਗੇ ਜੀ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ, ਸਬਜ਼ੀ ਦਾ ਕਲਰ ਵਧੀਆ ਆਉਣ ਦੇ ਲਈ। ਹੁਣ ਇਹਨਾਂ ਨੂੰ ਮਿਲਾ ਦਾਂਗੇ ਜੀ। ਹੁਣ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਇੱਕ ਛੋਟਾ ਚਮਚ ਗਰਮ ਮਸਾਲਾ, ਸਬਜ਼ੀ ਦਾ ਫਲੇਵਰ ਵਧੀਆ ਆ ਜਾਂਦਾ ਹੈ ਜੀ ਪਾਉਣ ਦੇ ਨਾਲ। ਇੱਕ ਵਾਰੀ ਆਪਾਂ ਨੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਤਾਂ ਜੋ ਹਲਦੀ ਵਗੈਰਾ ਜਿਹੜੀ ਆਪਾਂ ਪਾਈ ਉਹਦਾ ਕੱਚਾਪਣ ਦੂਰ ਹੋ ਜਾਵੇ। ਮਸਾਲਾ ਭੁੱਜ ਗਿਆ ਹੈ ਜੀ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਫਰਾਈ ਕੀਤੀ ਹੋਈ ਅਰਬੀ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਲਾ ਲਵਾਂਗੇ ਜੀ। 1 ਮਿੰਟ ਸੇਕ ਲੱਗਣ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਇਹ ਸਬਜ਼ੀ ਨੂੰ ਆਪਾਂ ਜ਼ਿਆਦਾ ਤਰੀ ਵਾਲੀ ਨਹੀਂ ਬਣਾਉਣਾ, ਆਪਾਂ ਰਸਮੀ ਜਿਹੀ ਸਬਜ਼ੀ ਬਣਾ ਕੇ ਤਿਆਰ ਕਰਨੀ ਆ।
ਇਹ ਲੋ ਜੀ, 1-2 ਮਿੰਟ ਸੇਕ ਲੱਗਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਪਾਣੀ। ਇੱਕ ਗਲਾਸ ਇੱਥੇ ਮੈਂ ਪਾਣੀ ਦਾ ਲਿਆ ਏ, ਨਾਰਮਲ ਜਿਹੇ ਸਾਈਜ਼ ਦਾ ਗਲਾਸ ਹੈ ਜੀ। ਇਹ ਪਾ ਕੇ ਨਾ ਹੁਣ ਆਪਾਂ ਤਰੀ ਨੂੰ 15-20 ਮਿੰਟ ਮੀਡੀਅਮ ਸੇਕ ਦੇ ਉੱਤੇ ਪੱਕਣ ਦੇਵਾਂਗੇ। ਤਰੀ ਦੇ ਵਿੱਚ ਕੱਚਾਪਣ ਜਿਹਾ ਨਹੀਂ ਰਹਿਣਾ ਚਾਹੀਦਾ ਹੈਗਾ, ਤਰੀ ਚੰਗੀ ਤਰ੍ਹਾਂ ਪੱਕਣੀ ਚਾਹੀਦੀ ਹੈ। ਤੁਸੀਂ ਹੋਰ ਜਿਹੜਾ ਪਾਣੀ ਪਾਣਾ ਹੈ ਉਹ ਪਾ ਸਕਦੇ ਹੋ ਆਪਣੀ ਮਰਜ਼ੀ ਨਾਲ, ਪਰ ਅਸੀਂ ਇੱਥੇ ਰਸਮਿਸੀ ਬਣਾਉਣੀ ਆ, ਤਾਂ ਕਰਕੇ ਮੈਂ ਇੱਕ ਗਲਾਸ ਹੀ ਪਾਣੀ ਦਾ ਪਾਇਆ ਏ। 15-20 ਮਿੰਟ ਮੀਡੀਅਮ ਸੇਕ ਦੇ ਉੱਤੇ ਮੈਂ ਸਬਜ਼ੀ ਨੂੰ ਪਕਾ ਲਿਆ ਹੈ ਜੀ। ਤੁਸੀਂ ਦੇਖ ਸਕਦੇ ਹੋ ਅਰਬੀ ਦੀ ਰਸ ਮਿਸੀ ਮਸਾਲੇਦਾਰ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ। ਕਲਰ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ ਹੈ। ਗੈਸ ਆਪਾਂ ਕਰ ਦਿੱਤਾ ਹੈ ਜੀ ਬੰਦ। ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।